ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਖਾੜਕੂ ਵੇਲੇ ਦੀ ਇੱਕ ਅਜਿਹੀ ਘਟਨਾ, ਇੱਕ ਅਜਿਹੀ ਮੀਟਿੰਗ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਜੋ ਕਿ ਬਹੁਤ ਘੱਟ ਲੋਕਾਂ ਨੂੰ ਪਤਾ। ਇੱਕ ਵਾਰ ਜੂਨ ਉੱਨੀ ਸੌ ਚੁਰਾਸੀ ਤੋਂ ਪਹਿਲਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨਾਲ ਕੈਪਟਨ ਅਮਰਿੰਦਰ ਸਿੰਘ ਨੇ ਮੁਲਾਕਾਤ ਕੀਤੀ ਸੀ। ਕੈਪਟਨ ਅਮਰਿੰਦਰ ਸਿੰਘ ਉਸ ਵਕਤ ਇੰਦਰਾ ਗਾਂਧੀ ਦਾ ਏਜੰਟ ਬਣ ਕੇ ਉਸ ਦਾ ਸੁਨੇਹਾ ਲੈ ਕੇ ਸੰਤਾਂ ਕੋਲ ਆਇਆ ਸੀ। ਕੀ ਗੱਲਬਾਤ ਹੋਈ ਉਸ ਮੁਲਾਕਾਤ ਵਿੱਚ ਅਤੇ ਫਿਰ ਸੰਤਾਂ ਨੇ ਕੈਪਟਨ ਨੂੰ ਕੀ ਜਵਾਬ ਦਿੱਤਾ, ਸਾਰਾ ਕੁਝ ਦੱਸਾਂਗੇ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ। ਸੋ ਕਿਰਪਾ ਕਰਕੇ ਅਖੀਰ ਤੱਕ ਜਰੂਰ ਸੁਣਿਓ ਤੇ ਅੱਗੇ ਸ਼ੇਅਰ ਜਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਇਹ ਦਸੰਬਰ ਉੱਨੀ ਸੌ ਇਕਿਆਸੀ ਦੀ ਅੱਤ ਦੀ ਸਰਦੀ ਦੀ ਰਾਤ ਸੀ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਆਪਣੇ ਛੋਟੇ ਭਰਾ ਮਾਲਵਿੰਦਰ ਨੂੰ ਜਿੰਨਾ ਜਲਦੀ ਸੰਭਵ ਹੋ ਸਕੇ ਉਨੀ ਜਲਦੀ ਮੋਤੀ ਮਹਿਲ ਵਿੱਚ ਪਹੁੰਚਣ ਲਈ ਕਿਹਾ। ਕੈਪਟਨ ਨੇ ਆਪਣੇ ਭਰਾ ਨੂੰ ਬਿਨਾਂ ਕਿਸੇ ਦੇਰੀ ਦੇ ਆਉਣ ਦਾ ਹੁਕਮ ਕੀਤਾ ਅਤੇ ਨਾਲ ਇੱਕ ਦੋ ਪਿਸਤੌਲ ਲਿਆਉਣ ਲਈ ਵੀ ਕਿਹਾ। ਘਬਰਾਇਆ ਹੋਇਆ ਮਾਲਵਿੰਦਰ ਤੇਜ਼ੀ ਨਾਲ ਚੱਲਦਾ ਹੈ। ਉਸਨੇ ਜਲਦੀ ਆਪਣੇ ਡਰਾਈਵਰ ਸਾਧੂ ਸਿੰਘ ਨੂੰ ਚੱਲਣ ਦਾ ਹੁਕਮ ਕੀਤਾ ਤੇ ਕੁਝ ਹੋਰ ਅਸਲੇ ਨਾਲ ਦੋ ਪਿਸਤੌਲ ਵੀ ਕੈਰੀ ਕਰ ਲਏ ਤੇ ਆਪਣੀ ਫੀਅਟ ਕਾਰ ਵਿੱਚ ਬੈਠ ਕੇ ਆਪਣੇ ਭਰਾ ਕੈਪਟਨ ਅਮਰਿੰਦਰ ਸਿੰਘ ਦੀ ਰਿਹਾਇਸ਼ ਵੱਲ ਚੱਲ ਪਿਆ। ਉਸਨੇ ਆਪਣੇ ਭਰਾ ਨੂੰ ਜਾ ਕੇ ਪੁੱਛਿਆ ਕਿ ਅਸੀਂ ਕਿੱਥੇ ਜਾ ਰਹੇ ਹਾਂ। ਅੱਗੋਂ ਕੈਪਟਨ ਬੋਲਦਾ ਹੈ ਕਿ ਆਪਾਂ ਭਿੰਡਰਾਂ ਵਾਲੇ ਨੂੰ ਮਿਲਣ ਜਾ ਰਹੇ ਹਾਂ। ਇਹ ਸੁਣ ਕੇ ਮਾਲਵਿੰਦਰ ਥੋੜ੍ਹਾ ਸਦਮੇ ਵਿੱਚ ਆਉਂਦਾ ਹੈ, ਕਿਉਂਕਿ ਇਹ ਉਹ ਸਮਾਂ ਸੀ ਜਦੋਂ ਸੰਤ ਭਿੰਡਰਾਂ ਵਾਲਿਆਂ ਦਾ ਹੁਕਮ ਪੰਜਾਬ ਸਰਕਾਰ ਤੋਂ ਵੀ ਵੱਧ ਚੱਲਦਾ ਸੀ। ਉਸ ਵਕਤ ਭਾਰਤ ਦੀ ਕਾਂਗਰਸ ਨੂੰ ਜਦੋਂ ਇਹ ਗੱਲ ਸਾਫ਼ ਪਤਾ ਚੱਲ ਗਈ ਕਿ ਸੰਤਾਂ ਦੇ ਨਾਲ ਗੱਲਬਾਤ ਕੀਤੇ ਬਗੈਰ ਪੰਜਾਬ ਵਿੱਚ ਸ਼ਾਂਤੀ ਬਹਾਲ ਨਹੀਂ ਕੀਤੀ ਜਾ ਸਕਦੀ, ਤਾਂ ਦਸੰਬਰ ਦੀ ਹੱਡ ਕਬਾਊ ਰਾਤ ਵਿੱਚ ਕੈਪਟਨ ਅਮਰਿੰਦਰ ਸਿੰਘ ਨੂੰ ਪਿੰਡ ਰੋਡੇ ਦੇ ਉੱਚੇ ਨੀਵੇਂ ਰਸਤਿਆਂ ਤੇ ਕਾਰ ਵਿੱਚ ਸਵਾਰ ਹੋ ਕੇ ਜਾਣਾ ਬੜਾ ਜ਼ਰੂਰੀ ਹੋ ਗਿਆ ਸੀ। ਇੰਦਰਾ ਗਾਂਧੀ ਨੇ ਹੀ ਕੈਪਟਨ ਅਮਰਿੰਦਰ ਸਿੰਘ ਨੂੰ ਸੰਤ ਭਿੰਡਰਾਂ ਵਾਲਿਆਂ ਨਾਲ ਪਿਛਲੇ ਦਰਵਾਜ਼ੇ ਰਾਹੀਂ ਗੱਲਬਾਤ ਕਰਨ ਦਾ ਹੁਕਮ ਦਿੱਤਾ ਸੀ। ਇਸ ਤੋਂ ਅੱਗੇ ਨਵੰਬਰ ਉੱਨੀ ਸੌ ਬਿਆਸੀ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਅਕਾਲੀਆਂ ਦੇ ਨਾਲ ਗੁਪਤ ਗੱਲਬਾਤ ਸ਼ੁਰੂ ਕਰ ਦਿੱਤੀ ਸੀ। ਕੈਪਟਨ ਅਮਰਿੰਦਰ ਸਿੰਘ ਉਦੋਂ ਨਵੀਂ ਦਿੱਲੀ ਦੇ ਸੰਸਦੀ ਭਵਨ ਦੇ ਸੈਂਟਰ ਹਾਲ ਵਿੱਚ ਖੜ੍ਹਾ ਸੀ ਜਦੋਂ ਉਸ ਨੂੰ ਇੰਦਰਾ ਗਾਂਧੀ ਦੇ ਇੱਕ ਸਕੱਤਰ ਨੇ ਸੁਨੇਹਾ ਲਾਇਆ ਕਿ ਇੰਦਰਾ ਗਾਂਧੀ ਉਸ ਨੂੰ ਜਲਦ ਤੋਂ ਜਲਦ ਮਿਲਣਾ ਚਾਹੁੰਦੀ ਹੈ। ਅੱਗੋਂ ਕੈਪਟਨ ਅਮਰਿੰਦਰ ਸਿੰਘ ਦੱਸਦਾ ਹੈ ਕਿ ਜਦੋਂ ਹੀ ਮੈਂ ਇੰਦਰਾ ਗਾਂਧੀ ਨੂੰ ਮਿਲਿਆ ਤਾਂ ਉਸਨੇ ਅੱਗੋਂ ਪਹਿਲਾ ਪ੍ਰਸ਼ਨ ਇਹ ਪੁੱਛਿਆ ਕਿ ਕੀ ਮੈਂ ਸੰਤ ਭਿੰਡਰਾਂ ਵਾਲਿਆਂ ਨੂੰ ਜਾਣਦਾ ਹਾਂ। ਕੈਪਟਨ ਪਹਿਲਾਂ ਕਦੇ ਵੀ ਸੰਤਾਂ ਨੂੰ ਨਹੀਂ ਸੀ ਮਿਲਿਆ, ਜਿਸ ਕਰਕੇ ਉਸਨੇ ਨਾਂਹ ਵਿੱਚ ਉੱਤਰ ਦਿੱਤਾ। ਅੱਗੋਂ ਇੰਦਰਾ ਗਾਂਧੀ ਬੋਲੀ ਕਿ ਇਹ ਕਿੰਜ ਹੋ ਸਕਦਾ ਹੈ, ਤੁਸੀਂ ਉਹਨਾਂ ਨੂੰ ਨਾ ਜਾਣਦੇ ਹੋਵੋ। ਅੱਗੋਂ ਕੈਪਟਨ ਬੋਲਿਆ ਕਿ ਮੈਡਮ, ਜ਼ਰੂਰੀ ਨਹੀਂ ਕਿ ਦੋ ਸਿੱਧੂ ਬਰਾੜ ਇੱਕ ਦੂਜੇ ਨੂੰ ਜਾਣਦੇ ਹੀ ਹੋਣ, ਪਰ ਫਿਰ ਵੀ ਜੇ ਤੁਸੀਂ ਚਾਹੁੰਦੇ ਹੋ ਤਾਂ ਮੈਂ ਉਹਨਾਂ ਨਾਲ ਸੰਪਰਕ ਕਰ ਲਵਾਂਗਾ।
ਕੈਪਟਨ ਅਮਰਿੰਦਰ ਸਿੰਘ ਨੇ ਉਸ ਤੋਂ ਬਾਅਦ ਸੰਤਾਂ ਨਾਲ ਮੁਲਾਕਾਤ ਕਰਨ ਲਈ ਫੌਰਨ ਲੈਫਟੀਨੈਂਟ ਜੋਗਿੰਦਰ ਸਿੰਘ ਮਾਨ ਨਾਲ ਗੱਲਬਾਤ ਕੀਤੀ। ਜੋਗਿੰਦਰ ਸਿੰਘ ਮਾਨ ਉਸ ਵਕਤ ਪੰਜਾਬ ਵਿਧਾਨ ਸਭਾ ਦੇ ਸਪੀਕਰ ਅਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਪਿਤਾ ਸਨ। ਸਿਮਰਨਜੀਤ ਸਿੰਘ ਮਾਨ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਦੀ ਸਾਲੀ ਵਿਆਹੀ ਹੋਈ ਸੀ। ਛੋਟਾ ਮਾਨ ਸੰਤਾਂ ਦਾ ਕੱਟੜ ਪ੍ਰਸ਼ੰਸਕ ਸੀ, ਕਿਉਂਕਿ ਉਸ ਸੰਤਾਂ ਦੇ ਰਿਹਾਇਸ਼ੀ ਜ਼ਿਲ੍ਹੇ ਫਰੀਦਕੋਟ ਵਿੱਚ ਬਤੌਰ ਐਸਐਸਪੀ ਵਜੋਂ ਤਾਇਨਾਤ ਰਹਿ ਚੁੱਕਾ ਸੀ। ਇਸ ਲਈ ਸੰਤਾਂ ਦੇ ਨਾਲ ਮੀਟਿੰਗ ਤੈਅ ਕਰਨੀ ਸਿਮਰਨਜੀਤ ਸਿੰਘ ਮਾਨ ਅਤੇ ਉਸਦੇ ਪਿਤਾ ਜੋਗਿੰਦਰ ਸਿੰਘ ਮਾਨ ਲਈ ਕੋਈ ਮੁਸ਼ਕਲ ਕੰਮ ਨਹੀਂ ਰਿਹਾ ਹੋਵੇਗਾ। ਮੁਲਾਕਾਤ ਲਈ ਰਾਤ ਦਾ ਸਮਾਂ ਨਿਸ਼ਚਿਤ ਹੋਇਆ ਤਾਂ ਕਿ ਮੀਟਿੰਗ ਨੂੰ ਗੁਪਤ ਰੱਖਿਆ ਜਾ ਸਕੇ। ਕੈਪਟਨ ਅਮਰਿੰਦਰ ਸਿੰਘ ਦੀ ਫੀਏਟ ਕਾਰ ਦੋ ਸੌ ਕਿਲੋਮੀਟਰ ਦਾ ਸਫ਼ਰ ਚਾਰ ਘੰਟਿਆਂ ਵਿੱਚ ਤੈਅ ਕਰਕੇ ਨਿਰਧਾਰਤ ਸਮੇਂ ਉੱਤੇ ਸੰਤਾਂ ਦੇ ਸਧਾਰਨ ਜਿਹੇ ਘਰ ਪਿੰਡ ਰੋਡੇ ਪਹੁੰਚ ਚੁੱਕੀ ਸੀ। ਪਰ ਉਸ ਵਕਤ ਸੰਤ ਘਰ ਨਹੀਂ ਸਨ, ਤਾਂ ਸੰਤਾਂ ਦਾ ਇੱਕ ਸੇਵਾਦਾਰ ਉਹਨਾਂ ਨੂੰ ਕਮਰੇ ਵਿੱਚ ਲੈ ਕੇ ਗਿਆ, ਜਿੱਥੇ ਫਰਨੀਚਰ ਵਜੋਂ ਇੱਕ ਵਾਣ ਦਾ ਟੁੱਟਾ ਜਿਹਾ ਮੰਜਾ ਪਿਆ ਸੀ। ਸੇਵਾਦਾਰ ਬੋਲਿਆ ਕਿ ਸੰਤ ਜੀ ਦੂਰ ਤੋਂ ਬਾਹਰ ਗਏ ਹਨ ਤੇ ਜਲਦੀ ਹੀ ਵਾਪਸ ਆ ਜਾਣਗੇ। ਉਹਨਾਂ ਨੇ ਮੈਨੂੰ ਤੁਹਾਡਾ ਖਿਆਲ ਰੱਖਣ ਦਾ ਕਾਰਜ ਬਖਸ਼ਿਆ ਹੈ। ਅੱਜ ਰਾਤ ਬਹੁਤ ਠੰਡ ਹੈ, ਇਸ ਲਈ ਮਹਾਰਾਜਾ ਸਾਹਿਬ ਤੁਸੀਂ ਆ ਮੰਜੇ ਉੱਤੇ ਪਈ ਰਜਾਈ ਵਿੱਚ ਬੈਠ ਕੇ ਆਰਾਮ ਕਰ ਲਵੋ। ਕੈਪਟਨ ਅਮਰਿੰਦਰ ਤੇ ਮਾਲਵਿੰਦਰ ਠੰਡ ਦੇ ਨਾਲ ਸੁੰਨ ਹੋਏ ਪਏ ਸਨ, ਤਾਂ ਕਰਕੇ ਉਹਨਾਂ ਨੇ ਜਲਦੀ ਰਜਾਈ ਆਪਣੇ ਉੱਪਰ ਲਈ ਤੇ ਬਿਸਤਰੇ ਵਿੱਚ ਵੜ ਗਏ। ਇਸ ਬਾਰੇ ਕੈਪਟਨ ਅਮਰਿੰਦਰ ਸਿੰਘ ਮਜ਼ਾਕ ਵਿੱਚ ਦੱਸਦਾ ਹੈ ਕਿ ਸ਼ਾਇਦ ਮੈਂ ਦੁਨੀਆ ਦਾ ਇਕਲੌਤਾ ਵਿਅਕਤੀ ਹਾਂ ਜੋ ਸੰਤਾਂ ਤੋਂ ਇਲਾਵਾ ਉਹਨਾਂ ਦੇ ਮੰਜੇ ਤੇ ਸੁੱਤਾ ਹੋਵਾਂ। ਤਕਰੀਬਨ ਰਾਤ ਦੇ ਦੋ ਵਜੇ ਸੰਤ ਵਾਪਸ ਆ ਗਏ। ਉਦੋਂ ਤੱਕ ਇਹ ਦੋਵੇਂ ਭਰਾ ਸੁੱਤੇ ਪਏ ਸਨ। ਮਾਲਵਿੰਦਰ ਦੇ ਮੋਢੇ ਤੇ ਥਪਕੀ ਵੱਜੀ ਤਾਂ ਉਸਨੇ ਅੱਪੜਵਾਹੇ ਉੱਠ ਕੇ ਵੇਖਿਆ ਤਾਂ ਸਾਹਮਣੇ ਸੰਤ ਜਰਨੈਲ ਸਿੰਘ ਖੜੇ ਸਨ। ਮਾਲਵਿੰਦਰ ਨੇ ਹਿਲਾ ਕੇ ਆਪਣੇ ਭਰਾ ਕੈਪਟਨ ਨੂੰ ਜਗਾਇਆ। ਛੋਟੀ ਜਿਹੀ ਸੁੱਖ ਸਾਂਦ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਨੇ ਸੰਤਾਂ ਨਾਲ ਪਟਿਆਲਾ ਰਿਆਸਤ ਦੇ ਗੁਰੂ ਗੋਬਿੰਦ ਸਿੰਘ ਦੇ ਨਾਲ ਰਿਸ਼ਤੇ ਬਾਰੇ ਗੱਲਬਾਤ ਛੇੜ ਲਈ। ਮਾਲਵਿੰਦਰ ਨੇ ਅਚਨਚੇਤ ਮੁੱਦੇ ਤੋਂ ਹਟਦੇ ਹੋਏ ਸੰਤਾਂ ਨੂੰ ਸਵਾਲ ਕੀਤਾ ਕਿ ਸ੍ਰੀ ਗੁਰੂ ਗੋਬਿੰਦ ਗ੍ਰੰਥ ਸਾਹਿਬ ਵਿੱਚ ਇਹ ਕਿੱਥੇ ਲਿਖਿਆ ਹੈ ਕਿ ਨਿਰਦੋਸ਼ਾਂ ਨੂੰ ਮਾਰਨਾ ਜਾਇਜ਼ ਹੈ, ਜਿਸ ਦਾ ਉੱਤਰ ਸੰਤਾਂ ਨੇ ਬੜੀ ਸਹਿਜ ਦੇ ਨਾਲ ਦਿੱਤਾ ਕਿ ਇਹ ਕਿਸੇ ਗ੍ਰੰਥ ਵਿੱਚ ਨਹੀਂ ਲਿਖਿਆ, ਪਰ ਕੁਝ ਕਾਰਵਾਈਆਂ ਹਾਲਾਤ ਅਨੁਸਾਰ ਕਰਨੀਆਂ ਪੈਂਦੀਆਂ। ਸੰਤਾਂ ਨੇ ਪਟਿਆਲੇ ਘਰਾਣੇ ਦੇ ਵਾਰਸਾਂ ਨੂੰ ਸਹੀ ਜਗ੍ਹਾ ਦਿਖਾਈ ਤੇ ਕੈਪਟਨ ਅਮਰਿੰਦਰ ਸਿੰਘ ਵੱਲ ਰੁਖ ਕਰਕੇ ਕਿਹਾ ਕਿ ਤੁਹਾਡਾ ਪੁਰਖਿਆਂ ਉੱਤੇ ਗੁਰੂ ਗੋਬਿੰਦ ਸਿੰਘ ਜੀ ਦੀ ਕਿਰਪਾ ਰਹੀ ਹੈ, ਇਸ ਲਈ ਅਸੀਂ ਵੀ ਕਿਸੇ ਨੂੰ ਤੁਹਾਡੇ ਵੱਲ ਝਾਕਣ ਨਹੀਂ ਦੇਵਾਂਗੇ। ਇਸੇ ਦੌਰਾਨ ਇੱਕ ਮੁੱਦੇ ਉੱਤੇ ਬੜੇ ਜ਼ੋਰ-ਸ਼ੋਰ ਨਾਲ ਬਹਿਸ ਹੋਈ, ਉਹ ਸੀ ਪਾਕਿਸਤਾਨ ਵੱਲੋਂ ਸਿੱਖ ਅੱਤਵਾਦ ਨੂੰ ਹਵਾ ਦੇਣਾ ਅਤੇ ਸਮਰਥਨ ਕਰਨਾ। ਕੈਪਟਨ ਨੂੰ ਅੱਗੋਂ ਤਰਕ ਦਿੱਤਾ ਕਿ ਪਾਕਿਸਤਾਨ ਦੇਸ਼ ਅਰਾਜਕਤਾ ਫੈਲਾਉਣ ਲਈ ਸਿੱਖਾਂ ਦਾ ਇਸਤੇਮਾਲ ਕਰ ਰਿਹਾ ਹੈ। ਇਹ ਗੱਲ ਕੈਪਟਨ ਨੇ ਸੰਤਾਂ ਨੂੰ ਕਹੀ, ਉਹ ਤੁਹਾਨੂੰ ਧੋਖਾ ਦੇਵੇਗਾ। ਇਸ ਮੀਟਿੰਗ ਦਾ ਦੂਜਾ ਮੁੱਖ ਵਿਸ਼ਾ ਪੰਜਾਬ ਦੀ ਖੁਦ ਮੁਖਤਿਆਰੀ ਦੇ ਬਾਰੇ ਸੀ, ਕਿਉਂਕਿ ਅਨੰਦਪੁਰ ਸਾਹਿਬ ਦੇ ਮਤੇ ਦਾ ਪੰਜਾਬ ਦੀ ਖੁਦ ਮੁਖਤਿਆਰੀ ਇੱਕ ਮਹੱਤਵਪੂਰਨ ਅੰਗ ਸੀ। ਸੰਜੋਗਵਸ ਸੰਤਾਂ ਨੇ ਕਦੇ ਵੀ ਵੱਖਰੇ ਰਾਜ ਦੀ ਮੰਗ ਨਹੀਂ ਕੀਤੀ। ਉਹ ਤਾਂ ਉੱਨੀ ਸੌ ਤਿਹੱਤਰ ਦੇ ਮਤੇ ਨੂੰ ਲਾਗੂ ਕਰਵਾਉਣ ਦੀ ਜਦੋਜਹਿਦ ਕਰ ਰਹੇ ਸਨ। ਸੰਤਾਂ ਨੇ ਇਹ ਜ਼ਰੂਰ ਕਿਹਾ ਕਿ ਜੇ ਸਰਕਾਰ ਸਿੱਖਾਂ ਨੂੰ ਖਾਲਿਸਤਾਨ ਦੇਵੇਗੀ ਤਾਂ ਉਹ ਕਦੇ ਵੀ ਇਸ ਮੰਗ ਨੂੰ ਉੱਨੀ ਸੌ ਸੰਤਾਲੀ ਦੀ ਤਰ੍ਹਾਂ ਠੁਕਰਾਉਣਗੇ ਨਹੀਂ। ਤੀਜਾ ਮੁੱਦਾ ਸੰਤ ਕੈਪਟਨ ਅਮਰਿੰਦਰ ਸਿੰਘ ਦੱਸਦਾ ਹੈ ਕਿ ਸੰਤਾਂ ਨੇ ਇੰਦਰਾ ਗਾਂਧੀ ਨਾਲ ਮੁਲਾਕਾਤ ਦੀ ਗੱਲ ਕਹੀ ਸੀ, ਪਰ ਮੁਲਾਕਾਤ ਸਿਰਫ ਤੇ ਸਿਰਫ ਪੰਜਾਬ ਦੀ ਧਰਤੀ ਤੇ ਹੋਵੇ, ਇਹ ਸੰਤ ਚਾਹੁੰਦੇ ਸਨ। ਅੱਗੋਂ ਕੈਪਟਨ ਕਹਿੰਦਾ ਹੈ ਕਿ ਇੰਦਰਾ ਗਾਂਧੀ ਇੱਦਾਂ ਪੰਜਾਬ ਆ ਕੇ ਤੁਹਾਡੇ ਨਾਲ ਮੁਲਾਕਾਤ ਨਹੀਂ ਕਰ ਸਕੇਗੀ। ਕੈਪਟਨ ਨੇ ਦਿੱਲੀ ਵਿੱਚ ਇੰਦਰਾ ਗਾਂਧੀ ਅਤੇ ਸੰਤਾਂ ਦੀ ਮੁਲਾਕਾਤ ਕਰਵਾਉਣ ਦੀ ਗੱਲ ਕਹੀ, ਪਰ ਇਸ ਤੋਂ ਸੰਤਾਂ ਨੇ ਸਾਫ਼ ਮਨ੍ਹਾ ਕਰ ਦਿੱਤਾ। ਰਾਜੀਵ ਗਾਂਧੀ ਦੇ ਪੰਜਾਬ ਆ ਕੇ ਮੁਲਾਕਾਤ ਕਰਨ ਤੇ ਕੈਪਟਨ ਨੇ ਕਿਹਾ ਕਿ ਉਹ ਇਸ ਬਾਰੇ ਆਪਣੇ ਦੂਣ ਸਕੂਲ ਦੇ ਮਿੱਤਰ ਨਾਲ ਗੱਲਬਾਤ ਕਰੇਗਾ। ਕੈਪਟਨ ਖੁਦ ਇਹ ਲਿਖਦਾ ਹੈ ਕਿ ਸੰਤ ਸਿੱਧੇ ਸਾਦੇ ਸੁਭਾਅ ਦੇ ਮਾਲਕ ਸਨ। ਉਹ ਪੰਜਾਬ ਦੀ ਸ਼ਾਂਤੀ ਦੀ ਬਹਾਲੀ ਲਈ ਗੱਲਬਾਤ ਕਰਨ ਲਈ ਵੀ ਤਿਆਰ ਸਨ ਅਤੇ ਗੱਲਬਾਤ ਰਾਹੀਂ ਮਸਲੇ ਹੱਲ ਕਰਨ ਦੀ ਵੀ ਹਾਮੀ ਭਰਦੇ ਸਨ, ਪਰ ਕੇਂਦਰ ਵੱਲੋਂ ਗੰਦੀ ਰਾਜਨੀਤੀ ਖੇਡੀ ਗਈ, ਕਿਉਂਕਿ ਸੰਤਾਂ ਦੀ ਵੱਧ ਰਹੀ ਲੋਕਪ੍ਰਿਯਤਾ ਕੇਂਦਰ ਨੂੰ ਰਾਸ ਨਹੀਂ ਸੀ ਆ ਰਹੀ। ਕੈਪਟਨ ਦੀ ਪੰਜਾਬ ਵਿੱਚ ਮੁਲਾਕਾਤ ਕਰਨ ਦੀ ਮੰਗ ਰਾਜੀਵ ਗਾਂਧੀ ਨੇ ਵੀ ਮੰਨ ਲਈ ਸੀ, ਪਰ ਇਹ ਮੁਲਾਕਾਤ ਰਾਜੀਵ ਗਾਂਧੀ ਵੱਲੋਂ ਮਤੇ ਦੀਆਂ ਮੰਗਾਂ ਨਾ ਮਨਜ਼ੂਰ ਕਰਨ ਕਰਕੇ ਨੇਪਰੇ ਨਾ ਚੜ੍ਹ ਸਕੀ। ਕੈਪਟਨ ਅਮਰਿੰਦਰ ਸਿੰਘ ਅਤੇ ਰਾਜੀਵ ਗਾਂਧੀ ਦੋਵੇਂ ਦਿੱਲੀ ਦੇ ਸਫਦਰਜੰਗ ਹਵਾਈ ਅੱਡੇ ਤੋਂ ਪੰਜਾਬ ਚੱਲਣ ਹੀ ਵਾਲੇ ਸਨ, ਪਰ ਫਿਰ ਵਾਪਸ ਬੁਲਾ ਲਿਆ ਗਿਆ। ਇਸ ਬਾਰੇ ਕੈਪਟਨ ਨੇ ਕੋਈ ਵੀ ਕਾਰਨ ਨਹੀਂ ਦੱਸਿਆ, ਪਰ ਇਹ ਖਦਸ਼ਾ ਜ਼ਰੂਰ ਜ਼ਾਹਿਰ ਕੀਤਾ ਹੈ ਕਿ ਅਜਿਹਾ ਇੰਦਰਾ ਗਾਂਧੀ ਨੂੰ ਕੇਂਦਰ ਦੀਆਂ ਏਜੰਸੀਆਂ ਨੇ ਕਰਨ ਲਈ ਕਿਹਾ ਹੋ ਸਕਦਾ ਹੈ। ਏਜੰਸੀਆਂ ਨੇ ਕਾਰਨ ਇਹ ਦੱਸਿਆ ਸੀ ਕਿ ਪੰਜਾਬ ਵਿੱਚ ਰਾਜੀਵ ਗਾਂਧੀ ਦੀ ਜਾਨ ਨੂੰ ਖਤਰਾ ਹੈ, ਇਸ ਲਈ ਹਵਾਈ ਜਹਾਜ਼ ਤੋਂ ਹੀ ਇੰਦਰਾ ਗਾਂਧੀ ਨੇ ਰਾਜੀਵ ਗਾਂਧੀ ਨੂੰ ਵਾਪਸ ਆਉਣ ਦਾ ਹੁਕਮ ਦਿੱਤਾ ਸੀ। ਉਸ ਵਕਤ ਪੰਜਾਬ ਦਾ ਮੁੱਖ ਮੰਤਰੀ ਦਰਬਾਰਾ ਸਿੰਘ ਸੀ ਤੇ ਉਸਨੇ ਹੀ ਇੰਦਰਾ ਗਾਂਧੀ ਨੂੰ ਅਜਿਹਾ ਕਰਨ ਲਈ ਕਿਹਾ ਹੋਵੇਗਾ। ਕੈਪਟਨ ਅਮਰਿੰਦਰ ਸਿੰਘ ਖੁਦ ਇਹ ਸਵੀਕਾਰ ਕਰਦਾ ਹੈ ਕਿ ਇਸ ਲਈ ਉਹ ਵੱਡੀ ਨਮੋਸ਼ੀ ਸੀ ਕਿ ਇਹ ਮੁਲਾਕਾਤ ਨਹੀਂ ਹੋ ਸਕੀ। ਦੂਜੀ ਮੁਲਾਕਾਤ ਵੀ ਇਸੇ ਕਾਰਨ ਕਰਕੇ ਹੀ ਨੇਪਰੇ ਨਾ ਚੜ੍ਹ ਸਕੀ ਸੀ, ਪਰ ਕੋਈ ਵੀ ਗੱਲਬਾਤ ਨਾ ਸਿਰੇ ਚੜ੍ਹੀ ਤੇ ਫਿਰ ਹੋਇਆ ਅਖੀਰ ਜੂਨ ਉੱਨੀ ਸੌ ਚੁਰਾਸੀ ਸਿੱਖਾਂ ਦਾ ਕਤਲੇਆਮ, ਇਹ ਕਹਿਣਾ ਹੈ ਕੈਪਟਨ ਅਮਰਿੰਦਰ ਸਿੰਘ ਦਾ। ਸੋ ਦੋਸਤੋ, ਇਹ ਸੀ ਕੈਪਟਨ ਅਮਰਿੰਦਰ ਸਿੰਘ ਅਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਵਿਚਕਾਰ ਹੋਈ ਗੁਪਤ ਮੀਟਿੰਗ ਦੇ ਕੁਝ ਅੰਸ਼। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।